ਦੇਖੋ, ਇਹਦਾ ਬਹੁਤ ਸਾਰੀਆਂ ਫਸਲਾਂ ਨੂੰ ਫਾਇਦਾ ਵੀ ਹੈ ਅਤੇ ਬਹੁਤ ਸਾਰੀਆਂ ਨੂੰ ਨੁਕਸਾਨ ਵੀ ਹੈ। ਹੁਣ ਜਿਵੇਂ ਕਿ ਕਣਕ ਹੈ, ਕਣਕ ਨੂੰ ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਫਾਇਦਾ ਹੀ ਹੈ। ਔਰ ਜਿਹੜੀ ਆਲੂ ਦੀ ਫਸਲ ਹੈ, ਸਬਜ਼ੀਆਂ ਹੈ, ਹੁਣ ਟਮਾਟਰ ਜਿੱਦਾਂ ਉਹਨੂੰ ਵੀ ਪਿੱਛੇ ਆ ਗਿਆ ਉੱਲੀ ਰੋਗ ਆ ਗਿਆ, ਅਤੇ ਇਹਨੂੰ ਵੀ ਜਿਹੜਾ ਫੰਗਸ ਰੋਗ ਜਿਹੜਾ ਹੈਗਾ ਆਲੂਆਂ ਨੂੰ ਵੀ ਹੈ, ਇਹ ਧੁੰਦ ਦੇ ਵਿੱਚ ਵੱਧਦਾ ਆ, ਇਹ ਨੁਕਸਾਨ ਕਰਦਾ ਗਿਲਹੌਰੇ ਦੇ ਨਾਲ। ਸੋ ਉਹ ਕਾਫੀ ਜਿਹੜੀਆਂ ਸਬਜ਼ੀਆਂ ਦੀ ਜਿੰਨੀਆਂ ਫਸਲਾਂ ਉਹਨਾਂ ਨੂੰ ਨੁਕਸਾਨ ਹੈ। ਅਤੇ ਕਣਕ ਜਾਂ ਜਿੱਦਾਂ ਗੰਨਾ ਹੋ ਗਿਆ, ਇਹ ਫਸਲਾਂ ਨੂੰ ਜਿੰਨੀ ਠੰਡ ਹੋਊਗੀ ਉਹ ਉਹਨਾਂ ਜਿਹੜਾ ਆ ਉਹ ਚੰਗਾ ਹੁੰਦਾ, ਚੰਗਾ ਮੰਨਿਆ ਜਾਂਦਾ ਵੀ ਕਣਕ ਵਾਸਤੇ ਵੀ ਠੰਡ ਜਿੰਨੀ ਪੈ ਜਾਏ ਉਹ ਚੰਗੀ ਹੈ, ਅਤੇ ਜਿਹੜਾ ਗੰਨਾ ਹੈ ਉਹਦੇ ਵਾਸਤੇ ਵੀ ਜਿਹੜੀ ਉਹਦੀ ਰਿਕਵਰੀ ਵੱਧਦੀ ਹੈ।
ਜੇਕਰ ਧੁੰਦ ਤੇ ਕੋਹਰਾ ਲਗਾਤਾਰ ਕਈ ਦਿਨ ਪੈਂਦਾ ਫਿਰ?
ਦੇਖੋ, ਜਿਹੜਾ ਲਗਾਤਾਰ ਕੋਰਾ ਪੈਣਾ, ਕੋਰਾ ਤਾਂ ਨੁਕਸਾਨ ਕਰਦਾ। ਜਿਹੜਾ ਕੋਰਾ, ਅਸੀਂ ਕੋਰਾ ਉਹਨੂੰ ਗਿਣਦੇ ਹਾਂ ਜਿਹੜੀ ਬਰਫ਼ ਗਿਰਦੀ ਹੈ ਥੋੜ੍ਹੀ। ਧੁੰਦ ਦੀ ਐਡਾ ਨੁਕਸਾਨ ਨਹੀਂ ਹੁੰਦਾ, ਕੋਰੇ ਦਾ ਵੱਧ ਨੁਕਸਾਨ ਹੁੰਦਾ। ਕੋਰਾ ਤਾਂ ਸਾਰੀਆਂ ਫਸਲਾਂ ਨੂੰ ਨੁਕਸਾਨ ਕਰਦਾ। ਜੇ ਕੋਰਾ ਪਵੇ ਤਾਂ ਉਹ ਕਣਕ ਦੇ ਵਾਸਤੇ ਵੀ ਉਹਨੂੰ ਰੋਕ ਦਿੰਦਾ ਗਰੋਥ ਉਹਦੀ, ਹਰਾ ਚਾਰੇ ਦੀ ਗਰੋਥ ਵੀ ਰੋਕ ਦਿੰਦਾ। ਔਰ ਜਿਹੜਾ ਗੰਨਾ ਆ ਉਹਦਾ ਜਦੋਂ ਉੱਪਰੋਂ ਆਗਲੂ ਹੋਣ ਲੱਗ ਪੈਂਦਾ, ਕਾਫੀ ਸਾਰੀਆਂ ਫਸਲਾਂ ਜਿਹੜੀਆਂ ਉਹਦੇ ਪੱਤੇ ਨੂੰ ਲੂਹ ਦਿੰਦਾ, ਉਹ ਖਰਾਬ ਕਰ ਦਿੰਦਾ, ਅਤੇ ਉਹਦੇ ਨਾਲ ਫਿਰ ਝਾੜ ਦੇ ਵਿੱਚ ਕਮੀ ਆਉਂਦੀ ਆ। ਸੋ ਉਹ ਕੋਰਾ ਤਾਂ ਹੈਗਾ ਨੁਕਸਾਨਦੇਹ ਜੇ ਕੋਰਾ ਪਵੇ, ਕਿਉਂਕਿ ਹੁਣ ਪਿਛਲੇ ਦਿਨੀ ਕੋਰਾ ਪਿਆ ਥੋੜ੍ਹੇ ਦਿਨ, ਸੋ ਕੋਰਾ ਤਾਂ ਵੱਡਾ ਨੁਕਸਾਨ ਕਰ ਜਾਂਦਾ। ਜਿਹੜੀ ਧੁੰਦ ਹੈ ਇਹਦਾ ਵਾਲਾ ਨੁਕਸਾਨ ਨਹੀਂ। ਧੁੰਦ ਦਾ ਇਹ ਜ਼ਰੂਰ ਹੈਗਾ ਵੀ ਆਵਾਜਾਈ ਲਈ, ਲੋਕਾਂ ਲਈ ਸੜਕਾਂ 'ਤੇ ਐਕਸੀਡੈਂਟ ਦੇ ਵੱਧਦੇ ਆ ਕਾਰਨ, ਉਹਦੇ ਨਾਲ ਧੁੰਦ ਦੇ ਨਾਲ ਇਹ ਇੱਧਰ ਨੂੰ ਜ਼ਿਆਦਾ ਨੁਕਸਾਨ ਹੁੰਦਾ।